ਤੋ ਕਿਰਪਾ ਕਰਕੇ ਸਰ ਰਾਣਾ ਗੁਰਜੀਤ ਸਿੰਘ ਤੇ ਰਾਣਾ ਸਾਹਿਬ ਆਪਣੇ ਰਾਜਾ ਜੀ ਸਾਡੇ ਪ੍ਰਧਾਨ ਜੀ ਤੇ ਇੱਕ ਨਾਂ ਹੋਰ ਜਿਹਦਾ ਵੀ ਨਾਂ ਹੈ ਸੀ, ਲਿਸਟ ਗਈ ਹੋਈ ਹੈ ਸਾਡੀ ਉੱਤੇ, ਇਹਨਾਂ ਨੇ ਸਾਰਿਆਂ ਤਿਆਰੀ ਕੀਤੀ ਹੈ ਐਂਡ ਕੰਸਟਰਕਟਿਵ ਸੁਜੈਸ਼ਨਸ ਪੰਜਾਬ ਦੀ ਬਿਹਤਰੀ ਵਾਸਤੇ ਦੇ।
ਠੀਕ ਹੈ।
ਮੇਰੀ ਰਿਕੁਐਸਟ ਹੈ ਕਿ ਕਾਈਂਡਲੀ ਪਲੀਜ਼।
ਪਹਿਲੇ ਤੇ ਤੁਸੀਂ ਕਹਿੰਦੇ ਸੀ ਮੈਂ ਸਾਰਾ ਤੋਂ ਮਾਫੀ ਮੰਗ ਲੂੰਗਾ, ਮੈਂ ਕਿਹਾ ਤੁਸੀਂ ਪਾਰਟੀ ਦਾ ਸਾਰਾ ਟਾਈਮ ਲਈ ਜਾਂਦੇ ਹੋ।
ਨਹੀਂ ਨਹੀਂ, ਮੈਂ ਤੁਹਾਡੇ ਕੋਲ ਕਿਹਾ ਸੀ ਮੈਂ ਮੰਗ ਲੂੰਗਾ।
ਨਹੀਂ, ਹੁਣ ਹੁਣ ਤੁਸੀਂ ਸਾਰਾ ਟਾਈਮ ਤੁਸੀਂ ਲੈ ਗਏ। ਚਲੋ ਬੈਠੋ, ਬੈਠੋ ਜੀ। ਡਾਕਟਰ ਬਲਜੀਤ ਕੌਰ ਜੀ, ਜੀ ਬੈਠੋ ਜੀ, ਬੈਠੋ। ਹੋ ਜਾਏਗਾ ਜੀ, ਹੋ ਜਾਏਗਾ ਤੁਹਾਨੂੰ। ਮੈਂ ਦੇ- ਲੈ ਲਿਓ ਤੁਸੀਂ, ਲੈ ਲਓ। Sir, sir, please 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 ਬੈਠੋ, ਬੈਠ ਬੈਠ ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ। ਉਹ ਬ- ਬੜਾ ਟਾਈਮ ਮਿਲਣਾ, ਫੇਰ ਕਰ ਲਾਂਗੇ। ਉਹ ਆ ਕਰ ਲਈਏ ਜੀ ਹੁਣ।
ਧੰਨਵਾਦ ਸਪੀਕਰ ਸਾਹਿਬ, ਤੁਸੀਂ ਅੱਜ ਮੈਨੂੰ ਇਸ ਪਵਿੱਤਰ ਸਦਨ ਵਿੱਚ ਕੱਲ ਜੋ budget ਪੇਸ਼ ਕੀਤਾ ਗਿਆ ਉਸ ਦੇ ਬਾਰੇ ਆਪਣੇ ਵਿਚਾਰ ਪੇਸ਼ ਕਰਨ ਦਾ ਮੌਕਾ ਦਿੱਤਾ, ਕਿਉਂਕਿ ਸਾਡੇ ਵਿੱਤ ਮੰਤਰੀ ਜੀ ਨੇ ਇੱਕ ਬਹੁਤ ਹੀ ਸੁਚੱਜੀ ਮਾਂ ਦੀ ਤਰ੍ਹਾਂ ਸਾਰਿਆਂ ਨੂੰ budget ਦੀ ਵੰਡ ਚੰਗੀ।
ਬੋਲੋ ਜੀ, ਕੰਟੀਨਿਊ ਕਰੋ ਜੀ, ਕੰਟੀਨਿਊ ਕਰੋ।
ਮੇਰੇ ਕੋਲ ਸਪੀਕਰ ਸਾਹਿਬ, ਮੇਰੇ ਕੋਲ ਦੋ ਵਿਭਾਗ, ਸਮਾਜਿਕ ਨਿਆਂ ਤੇ ਸਮਾਜਿਕ ਸੁਰੱਖਿਆ ਵਿਭਾਗ, ਔਰ ਮੇਰੇ ਵਿਭਾਗ ਦੇ ਵਿੱਚ scheduled caste, backward class, minorities,
ਬੋਲੋ ਜੀ, ਬੋਲੋ।
handicap, ਔਰਤਾਂ, ਵਿਧਵਾਵਾਂ, ਬੇਸਹਾਰਾ ਬੱਚੇ ਸ਼ਾਮਲ ਨੇ।
ਤੁਸੀਂ ਕੰਟੀਨਿਊ ਕਰੋ ਬੀਬਾ ਜੀ, ਡਾਕਟਰ ਸਾਹਿਬ ਕੰਟੀਨਿਊ ਕਰੋ।
ਔਰ ਮੈਂ ਜੇਕਰ ਇਹਨਾਂ ਸਾਰਿਆਂ ਨੂੰ ਇੱਕ ਵਰਗ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂ ਤਾਂ ਇਹਨਾਂ ਸਾਰਿਆਂ ਨੂੰ ਅਸੀਂ ਹਾਸ਼ੀਏ ਵੱਲ ਧੱਕੇ ਹੋਏ ਲੋਕਾਂ ਦੀ ਵਿੱਚ ਕੈਟਾਗਰਾਈਜ਼ ਕਰ ਸਕਦੇ ਹਾਂ।
ਧੱਕਾ ਹੁਣ ਪੰਜਾਬ ਦੇ ਲੋਕਾਂ ਨੇ ਕਰਤਾ, ਹੁਣ ਮੈਂ ਕੀ ਕਰਾਂ? ਹੁਣ ਜਦੋਂ ਹੁਣ ਟਾਈਮ ਹੀ ਤੁਹਾਡਾ ਅਠਾਈ ਮਿੰਟ ਬਣਦਾ ਸੀ, ਉਹ ਕੱਲੇ ਬਾਜਵਾ ਸਾਹਿਬ ਲੈ ਗਏ, ਬਾਜਵਾ ਸਾਹਿਬ ਲੈ ਗਏ।
ਜਦੋਂ ਬਾਜਵਾ ਸਾਹਿਬ ਨੇ ਕਿਹਾ, ਜਦੋਂ ਬਾਜਵਾ ਸਾਹਿਬ ਨੇ ਕਿਹਾ
ਹੁਣ ਹਰੇਕ ਕੰਮ ਕਾਇਦੇ ਕਾਨੂੰਨ ਦੇ ਨਾਲ ਚੱਲਣਾ ਹੈ, ਸੋ ਕਾਇਦੇ ਕਾਨੂੰਨ ਨਾਲ ਚੱਲਣਾ ਹੈ।
ਹੈ
ਸੋ ਤੁਸੀਂ ਆਪਣੀ ਜਗ੍ਹਾ ਤੇ ਜਾਓ, ਆਪਣੀ ਜਗ੍ਹਾ ਤੇ ਜਾਓ ਰਾਜਾ ਜੀ, ਪਲੀਜ਼।
ਸਰ, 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 ਜਦੋਂ ਬਾਜਵਾ ਸਾਹਿਬ ਨੇ ਕਿਹਾ ਕਿ ਮੈਂ ਜੀ ਸਾਰੇ ਕਾਂਗਰਸ ਦਾ ਟਾਈਮ ਮੈਂ ਲਵਾਂਗਾ, ਤਾਂ ਤੁਹਾਨੂੰ ਉਦੋਂ ਵੜਿੰਗ ਸਾਹਿਬ ਬੋਲਣਾ ਚਾਹੀਦਾ ਸੀ ਕਿ ਅਸੀਂ ਆਪਦਾ ਬੋਲਾਂਗੇ।
ਤੁਹਾਡਾ ਤੁਹਾਡਾ ਟਾਈਮ ਬਣਦਾ ਨਹੀਂ ਸੀ, ਮੈਂ ਤੁਹਾਨੂੰ ਦੇਤਾ ਜੀ।
ਬਾਜਵਾ ਸਾਹਿਬ ਨੇ ਤੁਹਾਡੇ ਬੈਠਿਆਂ ਤੋਂ ਕਿਹਾ ਵੀ ਸਾਰੀ ਕਾਂਗਰਸ ਦਾ ਟਾਈਮ ਮੈਂ ਲਵਾਂਗਾ।
ਕਿਉਂਕਿ ਸਾਡਾ ਟਾਈਮ ਆਨ ਕਰਨਾ ਹੀ ਆ।
ਬੋਲੋ ਜੀ। ਇਹ
ਤੁਹਾਡੇ ਜਦੋਂ ਬਾਜਵਾ ਸਾਹਿਬ ਬੋਲ ਰਹੇ ਸੀ, ਔਨ ਸੀ ਟਾਈਮ। ਮੈਂ ਤਾਂ ਆਪ ਕਹਿਣਾ ਪਰ
ਉਹ ਤਾਂ ਇਹਦੇ ਕਹਿੰਦੇ ਆ ਬਾਜਵਾ ਸਾਹਿਬ ਟਾਈਮ ਲੱਗੇ ਤੁਹਾਡਾ। ਉਹ ਬਾਜਵਾ ਸਾਹਿਬ ਟਾਈਮ ਲੱਗੇ ਯਾਰ।
ਤੁਸੀਂ ਬੀਬੀ ਜੀ, ਤੁਸੀਂ ਡਾਕਟਰ ਸਾਹਿਬ, ਤੁਸੀਂ ਕੰਟੀਨਿਊ ਕਰੋ।
ਆਨਰੇਬਲ ਸਪੀਕਰ ਸਾਹਿਬ, ਮੈਂ ਆਪਣੇ ਦੋਨੋਂ ਵਿਭਾਗ ਨਾਲ ਜੁੜੇ ਹੋਏ ਲੋਕਾਂ ਦੀ ਗੱਲ ਅੱਜ ਇਸ ਪਵਿੱਤਰ ਸਦਨ ਵਿੱਚ ਕਰਨ ਜਾ ਰਹੀ ਹਾਂ।
ਉਹ ਸਾਡੀ ਪਹਿਲਾਂ ਤੈਅ ਕਰ
ਸਮਾਜ ਦਾ ਕੋਈ ਵੀ ਹਿੱਸਾ ਜਦੋਂ ਆਪਣੇ ਹੱਕਾਂ ਪੱਖੋਂ ਜਾਂ ਲੋੜਾਂ ਪੱਖੋਂ ਵਾਂਝਾ ਰਹਿ ਜਾਂਦਾ ਹੈ, ਤਾਂ ਉਸ ਨੂੰ ਅਸੀਂ ਹਾਸ਼ੀਏ ਵੱਲ ਧੱਕਿਆ ਹੋਇਆ ਸਮਾਜ ਗਿਣਨ ਲੱਗ ਜਾਂਦੇ ਹਾਂ।
ਸਰ, ਇਹਨਾਂ ਨੇ ਟਾਈਮ ਪਿੱਛੇ ਲੜਨਾ, ਬਾਜਵਾ ਸਾਹਿਬ ਨਾਲ ਲੜਨਾ, ਸਾਡੇ ਨਾਲ ਕਿਉਂ ਲੜ ਰਹੇ ਆ?
ਚਲੋ ਬੀਬੀ
ਉਹ ਸਾਡੀ ਆਪੋ ਵਿੱਚ ਲੜੋ।
ਬੋਲੋ,
ਪ੍ਰਧਾਨ ਜੀ, ਪ੍ਰਧਾਨ ਜੀ, ਬਾਜਵਾ ਸਾਹਿਬ ਨਾਲ ਲੜੋ।
ਬੋਲੋ
ਉਹ ਤਾਂ ਉਹਨਾਂ ਨਾਲ ਲੜੋ ਤੁਸੀਂ।
ਤੋ
ਪਹਿਲਾਂ ਤੁਹਾਡਾ ਟਾਈਮ ਚੱਲ ਗਿਆ ਯਾਰ।
ਬੀਬਾ ਜੀ, ਤੁਸੀਂ ਕੰਟੀਨਿਊ ਕਰੋ, ਕੰਟੀਨਿਊ ਕਰੋ। ਤੁਸੀਂ ਬੈਠੋ। Let her complete, let her continue, let her continue, let her continue.
ਮਾਨਯੋਗ ਸਪੀਕਰ ਸਾਹਿਬ, ਮੈਂ ਫੇਰ ਆਪਣੀ ਗੱਲ ਰੱਖਦੀ ਹਾਂ ਕਿ ਮੈਂ ਗੱਲ ਕਰਾਂਗੀ ਅੱਜ ਫੇਰ ਹਾਸ਼ੀਏ ਵੱਲ ਧੱਕੇ ਹੋਏ ਲੋਕਾਂ ਦੀ ਗੱਲ ਕਰਾਂਗੀ। ਜਦੋਂ ਵੀ ਕੋਈ ਵਰਗ ਹਾਸ਼ੀਏ ਵੱਲ ਧੱਕਿਆ ਜਾਂਦਾ ਤਾਂ ਉਹ ਗਰੀਬੀ ਦਾ ਸ਼ਿਕਾਰ ਹੁੰਦਾ।
ਬੀਬੀ ਜੀ, ਤੁਸੀਂ ਬੋਲੋ, ਤੁਸੀਂ ਕੰਟੀਨਿਊ ਰੱਖੋ ਜੀ ਆਪਣਾ ਕੰਮ। ਬੀਬੀ ਜੀ, ਬੋਲੋ ਤੁਸੀਂ, ਡਾਕਟਰ ਸਾਹਿਬ।
ਆਨਰੇਬਲ ਸਪੀਕਰ ਸਾਹਿਬ,
ਮੈਂ ਕਾਂਗਰਸ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬਿਨਾਂ ਸੰਦੀਪ ਜਾਖੜ ਤੋਂ ਮੈਂ ਨੇਮ ਕਰਦਾ, ਨੇਮ ਕਰਦਾ, ਨੇਮ ਕਰਦਾ ਔਰ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਅਗਰ ਉਹਨਾਂ ਨੇ ਹਾਊਸ ਨੂੰ ਆਰਡਰ 'ਚ ਨਹੀਂ ਚੱਲਣ ਦੇਣਾ ਤਾਂ ਉਹ ਬਾਹਰ ਚਲੇ ਜਾਣ। ਯੈਸ, ਨਹੀਂ ਨਹੀਂ, ਨੋ, ਬਿਲਕੁਲ।
ਦਿੱਤਾ ਜਾਂਦਾ, ਹੁਣ ਤੁਸੀਂ ਸਾਨੂੰ ਨੇਮ ਕਰਦੇ ਕਰਦੇ ਹੋ।
ਜਾਂ ਜਾਂ ਤਾਂ ਹੁਣ ਤੁਸੀਂ ਆਪਣੇ ਆਪ ਬਾਹਰ ਚਲੇ ਜਾਓ ਜਾਂ ਤੁਹਾਨੂੰ ਬਾਹਰ ਕੱਢ ਦਿੱਤਾ ਜਾਏਗਾ। ਯੈਸ ਯੈਸ ਬਿਲਕੁਲ।
ਰਾਜਾ ਜੀ, ਰਾਜਾ ਜੀ, ਅੰਦਰ ਲੜੋ।
ਬ- ਤੁਸੀਂ ਤੁਸੀਂ ਬਾਹਰ ਚਲੇ ਜਾਓ ਜੀ, ਤੁਸੀਂ ਜਾਓ ਬਾਹਰ, ਤੁਸੀਂ ਜਾਓ ਬਾਹਰ। ਇਹਨਾਂ ਨੂੰ ਮੈਂ ਮਾਰਸ਼ਲ ਨੂੰ ਹੁਕਮ ਕਰਦਾ ਕਿ ਕਾਂਗਰਸ ਦੇ ਮੈਂਬਰ ਨੂੰ ਬਾਹਰ ਕੱਢ ਦਿੱਤਾ ਜਾਵੇ ਜੀ।
ਮੈਂ ਤੁਹਾਡਾ ਉਹ ਲੈ ਕੇ ਖੜੇ ਯਾਰ। ਉਹ ਯਾਰ
ਜਾਂ ਤਾਂ ਸੀਟਾਂ ਤੇ ਬਹਿ ਜਾਓ, ਨਹੀਂ ਤੁਸੀਂ ਬਾਹਰ ਜਾਓਗੇ। ਬਿਲਕੁਲ, ਜਾਓ, ਕੱਢੋ ਬਾਹਰ। ਨੋ, ਇਹ ਹਾਊਸ ਕਾਇਦੇ ਨਾਲ ਚੱਲੇਗਾ, ਹਾਊਸ ਕਾਇਦੇ ਨਾਲ ਚੱਲੇਗਾ। ਜਿੰਨਾ ਅਲੋਟਡ ਟਾਈਮ ਹੈ ਉਸ ਤੋਂ ਪੰਜ ਮਿੰਟ ਵੱਧ ਇਹਨਾਂ ਦਾ ਟਾਈਮ ਬਣਦਾ ਨਹੀਂ ਸੀ, ਇਹਨਾਂ ਨੂੰ ਪੰਜ ਮਿੰਟ ਵੱਧ ਟਾਈਮ ਦਿੱਤਾ ਗਿਆ।
ਪ੍ਰਧਾਨ ਜੀ ਧੱਕਾ, ਪ੍ਰਧਾਨ ਜੀ ਧੱਕਾ ਕਰ।
ਚਲ ਚਲ ਠੀਕ,
ਤੁਹਾਡੇ ਤੁਹਾਡੇ ਐਲਓਪੀ ਸਾਹਿਬ ਨੇ
ਚਲੋ ਜੀ, ਕਰੋ ਇਹਨਾਂ ਨੂੰ ਬਾਹਰ।
ਤੁਹਾਡੇ ਐਲਓਪੀ ਸਾਹਿਬ ਨੇ ਟਾਈਮ ਲਿਆ ਤੁਹਾਡਾ।
ਪ੍ਰਧਾਨ ਜੀ ਧੱਕਾ, ਪ੍ਰਧਾਨ ਜੀ ਧੱਕਾ ਵੇਲੋ ਪ੍ਰਧਾਨ ਜੀ ਨਾ।
ਨਹੀਂ, ਸੱਚ, ਅਸੀਂ ਵੀ ਸੱਚ ਹੀ ਬੋਲ ਰਹੇ ਹਾਂ।
ਬੋਲੋ ਜੀ, ਬੋਲੋ।
ਨਹੀਂ ਨਹੀਂ
ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੇ ਆਪਣੇ ਸੀਟਾਂ ਤੇ ਚਲੇ ਜਾਣ ਔਰ ਮਾਰਸ਼ਲ ਨੂੰ ਹੁਕਮ ਕੀਤਾ ਜਾਂਦਾ ਹੈ ਕਿ ਕਾਂਗਰਸ ਦੇ ਮੈਂਬਰ ਜੇ ਜਿਹੜੇ ਬਿਨਾਂ ਸੰਦੀਪ ਜਾਖੜ ਤੋਂ ਸਾਰਿਆਂ ਨੂੰ ਬਾਹਰ ਕੱਢਤਾ ਜਾਵੇ ਜੀ, ਜਿਹੜੇ ਜਿਹੜੇ ਖੜੇ ਨੇ।
ਤੁਹਾਡੀ ਲੜਾਈ ਤੁਹਾਡੀ ਲੜਾਈ ਬਾਜਵਾ ਸਾਹਿਬ ਨਾਲ ਹੈ, ਤੁਹਾਡੀ ਲੜਾਈ ਬਾਜਵਾ ਸਾਹਿਬ ਨਾਲ ਹੈ।
ਸਪੀਕਰ ਸਾਹਿਬ ਰਿਪੀਟ ਕਰੋ, ਸਪੀਕਰ ਸਾਹਿਬ ਰਿਪੀਟ ਕਰੋ ਜੋ ਬਾਜਵਾ ਸਾਹਿਬ ਨੇ ਕਿਹਾ।
ਜਾਓ, ਜਾਓ। ਕਰੋ ਇਹਨਾਂ ਨੂੰ ਬਾਹਰ ਕਰੋ।
ਰਿਪੀਟ ਕਰੋ ਸਰ।
ਸਦਨ ਪੰਦਰਾਂ ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।